ਸਮਾਰਟ ਸਿਟੀ ਦੀ ਇੱਕ ਅਜਿਹੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਇਹਨਾਂ ਕੂੜੇ ਦਾ ਜਿਹੜਾ ਢੇਰ ਲੱਗਾ ਹੋਇਆ, ਦੇਖ ਸਕਦੇ ਹੋ।
ਹਾਂਜੀ ਹਾਂਜੀ, ਇਹ ਲੋਕ ਕਈ ਲੋਕ ਆਪਣੇ ਇਲਾਕੇ ਕਰਕੇ ਰੇੜੇ ਵੀ ਸਿੱਟੀ ਜਾਂਦੇ ਇੱਥੇ।
ਰਾਤ ਨੂੰ ਸਾਰਾ ਕੂੜਾ ਗਿਰਦਾ ਜੀ, ਰਾਤ ਨੂੰ ਸਿੱਟੀ ਜਾਂਦੇ ਲੋਕੀ, ਹਟਦੇ ਨਹੀਂ।
ਹਾਂ, ਤਿੰਨ ਜਾਣੇ ਐ ਇਸ ਏਰੀਏ,
ਅਸੀਂ ਤਾਂ ਰੋਜ਼ ਡੇਲੀ ਇਹ ਤੋਂ ਦੁੱਗਣਾ ਚੱਕ ਕੇ ਜਾਈਦਾ।
ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਅ, ਕਿ ਕੂੜੇ ਦੇ ਢੇਰ ਦੇ ਉੱਤੇ ਉੱਤੇ ਮੱਖੀਆਂ ਭਿਨ ਭਿਨਾ ਰਹੀਆਂ ਨੇ, ਇੱਥੇ ਖੜਨਾ ਵੀ ਦੁਸ਼- ਦੁੱਭਰ ਹੋਇਆ ਪਿਆ। ਤੇ ਕਿ, ਅ, ਕੋਈ ਪਤਾ ਨਹੀਂ ਇਸ ਕੂੜੇ ਦਾ ਕਰਨਾ ਕੀ ਹੈ, ਜਾਂਦਾ ਕਿੱਥੇ, ਕਿ ਲੈ ਕੇ ਕਿੱਥੇ ਜਾਣਾ। ਇੱਥੇ ਆਪਾਂ ਖੜ ਨਹੀਂ ਸਕਦੇ, ਆਮ ਇਨਸਾਨ ਇੱਥੇ ਥੋੜੀ ਦੇਰ ਵੀ ਨਹੀਂ ਰੁਕ ਸਕਦਾ, ਸਰਵਾਈਵ ਕਰ ਸਕਦਾ, ਕਿਉਂਕਿ ਇੱਥੇ ਕਿਤੇ ਨਾ ਕਿਤੇ ਸਾਹ ਦੀ ਪ੍ਰੋਬਲਮ ਹੋਣ ਦੀ ਵੀ ਦਿੱਕਤ ਹੈ। ਕੂੜੇ ਦੇ ਡੰਪ ਪਏ ਨੇ, ਦੇਖ ਲਓ ਢੇਰਾਂ ਦੇ ਢੇਰ ਲੱਗੇ ਨੇ। ਇਹ ਸਿਰਫ ਇੱਕ ਦਿਨ ਦੀ ਗੱਲ ਨਹੀਂ ਹੈ, ਇਹ ਰੋਜ਼ ਦਾ ਹੀ ਇਹ ਵਰਤਾਰਾ ਇਦਾਂ ਹੀ ਵਾਪਰਿਆ ਜਾਂਦਾ। ਇੱਥੇ ਕੂੜੇ ਦੇ ਢੇਰ ਸਿੱਟੇ ਜਾਂਦੇ ਹਨ, ਪਰ ਇੱਥੋਂ ਚੁੱਕਣ ਦਾ ਬਿਲਕੁਲ ਵੀ ਕੋਈ ਵੀ ਹੀਲਾ ਵਸੀਲਾ ਨਹੀਂ ਕੀਤਾ ਜਾਂਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਲੁਧਿਆਣਾ ਸ਼ਹਿਰ ਜਿਹਨੂੰ ਕਿ ਸਮਾਰਟ ਸਿਟੀ ਕਿਹਾ ਜਾਂਦਾ ਹੈ, ਸਮਾਰਟ ਸਿਟੀ ਦੀ ਇੱਕ ਅਜਿਹੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਇਹਨਾਂ ਕੂੜੇ ਦਾ ਜਿਹੜਾ ਢੇਰ ਲੱਗਾ ਹੋਇਆ, ਦੇਖ ਸਕਦੇ ਹੋ। ਮੇਰੇ ਇੱਕ ਪਾਸੇ ਮੈਂ ਕੈਮ- ਕੈਮਰਾ ਪਰਸਨ ਨੂੰ ਕਹੂੰਗੀ ਦਿਖਾ ਸਕਦੇ ਹੋ ਕਿ ਜਿੱਥੇ ਅ, ਨਾਮਚੀਨ ਕਾਲਜ ਹੈ, ਐਸਡੀਪੀ ਕਾਲਜ ਫॉर ਵੂਮਨ, ਇੱਥੇ ਅ, ਨਾਲ ਹੀ ਕਾਲਜ ਹੈ। ਦੂਸਰੀ ਸਾਈਡ ਮੈਂ ਕਹੂੰਗੀ ਕੈਮਰਾ ਪਰਸਨ ਨੂੰ ਕਹੂੰਗੀ ਦਿਖਾਣ ਕਿ ਨਾਲ ਹੀ ਸਾਹਮਣੇ ਮੰਦਿਰ ਹੈ ਔਰ ਬਿਲਕੁਲ ਓਪੋਜ਼ਿਟ ਸਾਈਡ ਗੁੱਗਾ ਮੇੜੀ ਦਾ ਮੰਦਿਰ ਵੀ ਬਣਿਆ ਹੋਇਆ ਹੈ। ਮੈਂ ਤੁਹਾਨੂੰ ਦਿਖਾ ਕੈਮਰਾ ਪਰਸਨ ਨੂੰ ਕਹੂੰਗੀ ਕਿ ਦਿਖਾਣ ਕਿ ਕਿਸ ਤਰ੍ਹਾਂ ਇੱਕ ਪਾਸੇ ਰਿਹਾਇਸ਼ੀ ਏਰੀਆ ਪੈਂਦਾ ਹੈ, ਇੱਕ ਪਾਸੇ ਕਾਲਜ ਪੈਂਦਾ ਹੈ, ਇੱਕ ਪਾਸੇ ਮੰਦਿਰ ਪੈਂਦੇ ਹੈ। ਸੋ ਇਹ ਮੰਦਿਰ ਮੰਦਿਰ ਹੋਣ ਦੇ ਬਾਵਜੂਦ ਵੀ ਮੰਦਿਰ ਦੇ ਸਾਹਮਣੇ ਕਿਸ ਤਰ੍ਹਾਂ ਕੂੜੇ ਦੇ ਡੰਪ ਪਏ ਨੇ, ਦੇਖ ਲਓ ਢੇਰਾਂ ਦੇ ਢੇਰ ਲੱਗੇ ਨੇ। ਇਹ ਸਿਰਫ ਇੱਕ ਦਿਨ ਦੀ ਗੱਲ ਨਹੀਂ ਹੈ, ਇਹ ਰੋਜ਼ ਦਾ ਹੀ ਇਹ ਵਰਤਾਰਾ ਇਦਾਂ ਹੀ ਵਾਪਰਿਆ ਜਾਂਦਾ। ਇੱਥੇ ਕੂੜੇ ਦੇ ਢੇਰ ਸਿੱਟੇ ਜਾਂਦੇ ਹਨ, ਪਰ ਇੱਥੋਂ ਚੁੱਕਣ ਦਾ ਬਿਲਕੁਲ ਵੀ ਕੋਈ ਵੀ ਹੀਲਾ ਵਸੀਲਾ ਨਹੀਂ ਕੀਤਾ ਜਾਂਦਾ। ਸੋ ਜਿਸ ਇਲਾਕੇ ਦੇ ਵਿੱਚ, ਜਿਸ ਏਰੀਏ ਦੇ ਵਿੱਚ, ਜਿਸ ਦੇਸ਼ ਦ- ਦੇ ਵਿੱਚ ਇੰਨਾ ਹੀ ਨਹੀਂ ਪਤਾ ਹੁੰਦਾ ਕਿ ਕੂੜਾ ਕਿੱਥੇ ਜਾਏਗਾ, ਇਹਦੀ ਵਰਤੋਂ ਕਿੱਥੇ ਕ- ਕਰੀ ਜਾਣੀ ਹੈ, ਕਿਉਂਕਿ ਲੋ ਅਸੀਂ ਅੱਜ ਦੇ ਆਧੁਨਿਕ ਸਮਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਅ, ਜਿਹੜੇ ਲੋਕ ਹਾਂ ਬੜ ਮਾਡਰਨ ਹੋ ਗਏ ਹਾਂ, ਕਿ ਆਪਾਂ ਸ- ਹਮੇਸ਼ਾ ਤੋਂ ਹੀ ਆਪਾਂ ਆਪਾਂ ਵੈਸਟਰਨ ਕਲਚਰ ਦੀ ਹਮੇਸ਼ਾ ਤੋਂ ਹੀ ਅਸੀਂ ਅ, ਜਿਹੜਾ ਫੋਲੋ ਕਰਦੇ ਹਾਂ ਉਹਨੂੰ, ਤੇ ਇੱਥੇ ਕਿਉਂ ਨਹੀਂ ਫੋਲੋ ਕੀਤਾ ਜਾਂਦਾ? ਆਖਰ ਜੋ ਵੈਸਟਰਨ ਲੋਕ ਨੇ, ਉਹ ਬਾਹਰ ਦੇ ਲੋਕ ਨੇ, ਫੋਰਨ ਦੇ ਲੋਕ ਨੇ, ਉਹ ਅ, ਆਪਣੀ ਟੈਕਨੋਲੋਜੀ ਨੂੰ ਵਰਤੋਂ 'ਚ ਲਿਆਉਂਦੇ ਨੇ, ਇਸ ਕੂੜੇ ਨੂੰ ਇੱਕ ਪਾਸੇ ਲਾਉਂਦੇ ਨੇ, ਇਸ ਦੇ ਰਾਹੀਂ ਕਈ ਤਰ੍ਹਾਂ ਦੀਆਂ ਗੈਸਾਂ ਅ, ਪੈਦਾ ਕਰਦੇ ਨੇ, ਹੋਰ ਵੀ ਕਈ ਕੰਮ ਕਰਦੇ ਨੇ। ਪਰ ਸਾਡੇ ਅ, ਪੰਜਾਬ ਦੇ ਵਿੱਚ ਖਾਸ ਕਰਕੇ ਅਗਰ ਗੱਲ ਕੀਤੀ ਜਾਵੇ ਰਿਹਾਇਸ਼ੀ ਏਰੀਆ ਦੀ, ਲੁਧਿਆਣਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਵਾਜਾਈ ਵੀ ਕਿੰਨੀ ਕੁ ਜ਼ਿਆਦਾ ਕਿੰਨੀ ਕੁ ਜ਼ਿਆਦਾ ਇਹ ਇਹਦੇ ਨਾਲ ਇਫੈਕਟ ਹੋ ਰਹੀ ਹੈ।
ਨਗਰ ਨਿਗਮ ਦੀਆਂ ਗੱਡੀਆਂ ਆ ਰਹੀਆਂ, ਰੋਜ਼ ਇਦਾਂ ਹੀ ਕੂੜਾ ਇੱਥੇ ਸੁੱਟਿਆ ਜਾਂਦਾ, ਰੋਜ਼ ਦੀ ਰੋਜ਼ ਇਦਾਂ ਹੀ ਇੱਥੇ ਪਿਆ ਹੁੰਦਾ। ਸੋ ਇਲਾਕਾ ਨਿਵਾਸੀਆਂ ਦੀਆਂ ਵੀ ਬਹੁਤ ਸ਼ਿਕਾਇਤਾਂ ਸੀ, ਸੋ ਇਸ ਕਰਕੇ ਇਹ ਖਬਰ ਕਰਨੀ ਜ਼ਰੂਰੀ, ਤੁਹਾਡੇ ਨਾਲ ਸਾਂਝਾ ਕਰਨੀ ਜ਼ਰੂਰੀ ਬਣ ਰਹੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇਹ ਰਿਹਾਇਸ਼ੀ ਇਲਾਕਾ ਹੈ। ਇੱਕ ਪਾਸੇ ਤੁਹਾਨੂੰ ਦਿਖਾਵਾਂਗੇ ਕਿ ਜਿੱਥੇ ਟ੍ਰੈਫਿਕ ਤੇ ਅਸਰ ਪੈ ਰਿਹਾ, ਉੱਥੇ ਨਾਲ ਦੀ ਨਾਲ ਜਿਵੇਂ ਸਾਹਮਣੇ ਘਰਾਂ ਦੇ ਵਿੱਚ ਲੋਕ ਰਹਿੰਦੇ ਹੋਣਗੇ, ਸੋਚੋ ਕਿੱਦਾਂ ਉਹ ਰਹਿੰਦੇ ਹੋਣਗੇ ਇੰਨੀ ਬਦਬੂ ਦੇ ਵਿੱਚ, ਇੰਨੇ ਗੰਦ ਦੇ ਵਿੱਚ ਕਿਸ ਤਰ੍ਹਾਂ ਉਹ ਇੱਥੇ ਆਪਣਾ ਵਸੇਬਾ ਕਰਦੇ ਹੋਣਗੇ। ਸੋ ਬਿਮਾਰੀਆਂ ਜਿਹੜੀਆਂ ਕੂੜੇ ਦੇ ਨਾਲ ਕਿੰਨੀਆਂ ਕੁ ਹੁੰਦੀਆਂ ਨੇ, ਕਿੰਨਾ ਕੁ ਇੱਥੇ ਪ੍ਰਦੂਸ਼ਣ ਫੈਲਦਾ ਹੈ। ਟ੍ਰੈਫਿਕ ਜਾਮ ਦੇਖ ਸਕਦੇ ਹੋ ਤੁਸੀਂ, ਸਭ ਤੋਂ ਵੱਡਾ ਰੋਲ ਅਦਾ ਕਰ ਰਿਹਾ ਇਹ ਕੂੜਾ, ਟ੍ਰੈਫਿਕ ਵੀ ਜਾਮ ਕਰ ਰਿਹਾ, ਤੁਸੀਂ ਦੇਖ ਸਕਦੇ ਹੋ। ਸੋ ਇਹ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਇਹ ਜਿੰਦੀ ਜਾਗਦੀ ਤਸਵੀਰ ਹੈ, ਪ੍ਰਸ਼ਾਸਨ ਦੇ ਮੂੰਹ ਤੇ ਇੱਕ ਚਪੇੜ ਹੈ ਕਿ ਆਖਰ ਇੰਨੀ ਟੈਕਨੋਲੋਜੀ ਵਧਣ ਤੋਂ ਬਾਅਦ ਵੀ, ਇੰਨਾ ਕੁਝ ਹੋਣ ਤੋਂ ਬਾਅਦ ਵੀ ਆਖਿਰ ਜਿਹੜੇ ਰਿਹਾਇਸ਼ੀ ਇਲਾਕੇ ਹੈ ਉਹਨਾਂ ਨੂੰ ਤਾਂ ਸਾਫ਼ ਸੁਥਰਾ ਕੀਤਾ ਹੀ ਜਾ ਸਕਦਾ। ਸੋ ਡੰਪ ਦੇਖ ਸਕਦੇ ਹੋ ਤੁਸੀਂ ਭਰੇ ਪਏ ਨੇ, ਕਿਤੇ ਵੀ ਪਤਾ ਨਹੀਂ ਹੈ ਕਿ ਕੂੜੇ ਦਾ ਆਖਰ ਪ੍ਰਸ਼ਾਸਨ ਵੱਲੋਂ ਹੋਣਾ ਕੀ ਹੈ। ਸੋ ਤੁਸੀਂ ਦੇਖ ਸਕਦੇ ਹੋ ਇਸ ਜਿੰਦੀਆਂ ਜਾਗਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਰੂਬਰੂ ਕਰ ਰਹੇ ਹਾਂ, ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਨੇ ਜੋ ਕਿ ਸਮਾਰਟ ਸਿਟੀ ਕਿਹਾ ਜਾਂਦਾ ਹੈ, ਪਰ ਕਿਤੇ ਪਤਾ ਨਹੀਂ ਇਸ ਕੂੜੇ ਦੀ ਵਰਤੋਂ ਕਿੱਥੇ ਕੀਤੀ ਜਾਣੀ ਹੈ। ਕੂੜੇ ਦੇ ਢੇਰ ਲੱਗੇ ਹੁੰਦੇ ਆ ਇੱਥੇ, ਚੱਕਿਆ ਨਹੀਂ ਜਾਂਦਾ ਟਾਈਮ ਟੂ ਟਾਈਮ। ਅੱਜ ਵੀ ਹੁਣ ਟਾਈਮ ਦੇਖ ਸਕਦੇ ਹੋ ਦੁਪਹਿਰ ਦੇ ਡੇਢ ਵੱਜ ਚੁੱਕਾ ਹੈ, ਪਰ ਕੂੜਾ ਉੱਦਾਂ ਦਾ ਉੱਦਾਂ ਹੀ ਜਿਉਂ ਦਾ ਤਿਉਂ ਬਣਿਆ ਹੋਇਆ।
ਮੈਡਮ, ਪਤਾ ਕਿਆ, ਪਹਿਲੇ ਹੋਰ ਪਾਸਾ ਕਰਨਾ ਪੈਂਦਾ ਹੈ, ਪੂਰਾ ਵਾਰਡ ਹੈ ਨਹੀਂ, ਹੋਰ ਪਾਸਾ ਕਰਨਾ ਪੈਂਦਾ ਉਹ ਕੰਮ ਫਿਰ।
ਹੂੰ ਹੂੰ ਮੁਲਾਜ਼ਮ ਹੈ ਨਹੀਂ, ਵਰਕਰ ਨਹੀਂ ਹੈ।
ਮੁਲਾਜ਼ਮ ਸਾਹਿਬ ਹੀ ਹੈ, ਸਭੀ ਆਪਣੇ ਆਪਣੇ ਏਰੀਏ ਕਰ ਰਹੇ ਹੈ।
ਹੂੰ ਇਹ ਤਾਂ ਪਰਮਾਨੈਂਟ ਕੂੜੇ ਦਾ ਢੇਰ ਬਣ ਚੁੱਕਾ ਹੈ।
ਇੱਥੇ ਸਾਡੀ ਡਿਊਟੀ। ਹਾਂਜੀ ਹਾਂਜੀ ਇਹ ਲੋਕ, ਕਈ ਇਹ ਲੋਕ ਆਪਣੇ ਇਲਾਕੇ ਕਰਕੇ ਰੇੜੇ ਵੀ ਸਿੱਟੀ ਜਾਂਦੇ ਇੱਥੇ, ਕੋਈ ਪਤਾ ਨਹੀਂ ਰਾਤ ਨੂੰ ਆਪਣੇ ਕੂੜੇ ਫੈਕੀ ਜਾ ਰਹੇ ਇੱਥੇ।
ਹੂੰ ਹੂੰ ਤੇ ਕੋਈ ਪਤਾ ਨਹੀਂ ਇਸ ਕੂੜੇ ਦਾ ਕਰਨਾ ਕੀ ਹੈ, ਜਾਂਦਾ ਕਿੱਥੇ, ਕਿ ਲੈ ਕੇ ਕਿੱਥੇ ਜਾਣਾ।
ਹਾਂ, ਇਹ ਡੈਂਪ ਪੈ ਜਾਂਦੇ ਆ, ਦੋ ਤਿੰਨ ਘੰਟੇ ਲੱਗ ਜਾਂਦੇ ਆ।
ਡੈਂਪ ਜਾਂਦਾ ਜੀ, ਹੁਣ ਤਾਂ ਹੀ ਤਾਂ ਲੇਟ ਹੋ ਗਿਆ ਜੀ। ਡੈਂਪ ਤੇ ਛੱਟ ਕੇ ਆਇਆ ਮੁੰਡਾ, ਦੋ ਗੇੜੇ ਲਾ ਕੇ ਆਇਆ, ਸਵੇਰ ਦਾ ਲੱਗਾ ਹੋਇਆ।
ਹਾਂ, ਸਿੱਟ ਕੇ ਜਾਂਦੇ ਆ, ਟਰਾਲੀ ਸਿੱਧੀ ਡੈਂਪ 'ਤੇ ਭਰ ਕੇ ਜਾਂਦੀ ਹੈ ਤਾਜਪੁਰ ਰੋਡ।
ਹੂੰ ਡੰਪ ਵੀ ਸਾਰੇ ਭਰੇ ਭਰੇ ਪਏ ਨੇ, ਤੇ ਉਹਨਾਂ ਇਸ ਕੂੜੇ ਦਾ ਕੀ ਕਰਨਾ ਕੁਝ ਪਤਾ ਨਹੀਂ।
ਹਾਂ, ਉਹ ਉੱਥੇ ਵੀ ਭਰੇ ਪਏ ਆ।
ਅੱਜ ਤਾਂ ਭਰ ਕੇ ਦੇ ਦੇ ਦੀ, ਹੁਣ ਵਿਚਾਰਾ ਸੱਟ ਕੇ ਆਂਦਾ
ਉਹ ਪਤਾ ਨਹੀਂ ਜੀ ਕਰੇ।
ਰਾਤ ਨੂੰ ਸਾਰਾ
ਉਹ।
ਹਾਂ,
ਕੂੜਾ ਗਿਰਦਾ ਜੀ, ਰਾਤ ਨੂੰ ਸਿੱਟੀ ਜਾਂਦੇ ਲੋਕੀ, ਹਟਦੇ ਨਹੀਂ।
ਇਸ ਅਸੀਂ ਤਿੰਨ ਜਾਣੇ ਆ ਇਸ ਏਰੀਏ 'ਚ, ਪੂਰੇ ਏਰੀਏ ਦੇ ਬਾਹਰ ਢੇਰੇ ਲੱਗੇ ਹੋਏ ਆ ਜੀ।
ਅਸੀਂ ਤਾਂ ਰੋਜ਼ ਡੇਲੀ ਇਹ ਤੋਂ ਦੁੱਗਣਾ ਚੱਕ ਕੇ ਜਾਈਦਾ।
ਬਹੁਤ ਬੁਰਾ ਹਾਲ।
ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਕਿ ਕੂੜੇ ਦੇ ਢੇਰ ਦੇ ਉੱਤੇ ਉੱਤੇ ਮੱਖੀਆਂ ਭਿਨ ਭਿਨਾ ਰਹੀਆਂ ਨੇ, ਇੱਥੇ ਖੜਨਾ ਵੀ ਦੁਸ਼ ਦੁੱਭਰ ਹੋਇਆ ਪਿਆ। ਇੱਥੇ ਆਪਾਂ ਖੜ ਨਹੀਂ ਸਕਦੇ, ਆਮ ਇਨਸਾਨ ਇੱਥੇ ਥੋੜ੍ਹੀ ਦੇਰ ਵੀ ਨਹੀਂ ਰੁਕ ਸਕਦਾ, ਸਰਵਾਈਵ ਕਰ ਸਕਦਾ, ਕਿਉਂਕਿ ਇੱਥੇ ਕਿਤੇ ਨਾ ਕਿਤੇ ਸਾਹ ਦੀ ਪ੍ਰੋਬਲਮ ਹੋਣ ਦੀ ਵੀ ਦਿੱਕਤ ਹੈ। ਹੋਰ ਤੇ ਹੋਰ ਅਗਰ ਗੱਲ ਕੀਤੀ ਜਾਵੇ, ਮੱਖੀ ਮੱਛਰ ਵਾਲਾ ਅਗਰ ਮੌਸਮ ਹੋਵੇ ਤੇ ਇੱਥੇ ਡੇਂਗੂ ਮਲੇਰੀਆ ਤਾਂ ਆਮ ਹੀ ਇੱਥੇ ਪਨਪਦੇ ਹੋਣਗੇ। ਤੁਸੀਂ ਦੇਖ ਸਕਦੇ ਹੋ ਜਿੰਦੀ ਜਾਗਦੀ ਤਸਵੀਰ ਹੈ ਜਿਹੜੀ ਉਹ ਇਸ ਏਰੀਏ ਦੀ ਹੈ, ਇਸ ਲੁਧਿਆਣਾ ਸ਼ਹਿਰ ਦਾ ਸ਼ਿਵਪੁਰੀ ਇਲਾਕਾ ਹੈ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਸ਼ਹਿਰ ਦਾ, ਜਿਹਦੇ ਨੇੜੇ ਹੀ ਇੱਕ ਨਿੱਜੀ ਕਾਲਜ ਹੈ, ਜਿਸ ਦੇ ਵਿੱਚ ਆਸੇ ਪਾਸੇ ਤੁਸੀਂ ਦੇਖ ਸਕਦੇ ਹੋ ਸਕੂਲ ਦੇ ਕਾਲਜ ਦੇ ਬੱਚੇ ਆਉਂਦੇ ਨੇ, ਤੇ ਦੂਜੇ ਪਾਸੇ ਇਹ ਰਿਹਾਇਸ਼ੀ ਇਲਾਕਾ ਹੈ। ਮੈਂ ਕਹੂੰਗੀ ਕੈਮਰਾ ਪਰਸਨ ਨੂੰ ਦਿਖਾਣ ਕਿ ਇੱਕ ਪਾਸੇ ਰਿਹਾਇਸ਼ੀ ਇਲਾਕਾ ਹੈ, ਦੂਸਰੇ ਪਾਸੇ ਟਰਾਂਸਫਾਰਮਰ ਹੈ। ਟਰਾਂਸਫਾਰਮਰ ਦੇ ਥੱਲੇ ਹੀ ਜਿਹੜਾ ਕੂੜੇ ਦਾ ਘਰ ਬਣਾ ਰੱਖਿਆ ਇੱਥੇ ਲੋਕਾਂ ਨੇ, ਚਾਹੇ ਲੋਕਾਂ ਵੱਲੋਂ ਸੁੱਟਿਆ ਜਾਂਦਾ ਜਾਂ ਇਹਨਾਂ ਦੇ ਰੇਹੜੀਆਂ ਵੱਲੋਂ ਸੁੱਟਿਆ ਜਾਂਦਾ, ਪਰ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜਾ ਢੇਰ ਹੈ ਇਹ ਲੱਗਾ ਹੀ ਰਹਿੰਦਾ ਹੈ। ਹਮੇਸ਼ਾ ਤੋਂ ਹੀ ਇਹ ਪਰਮਾਨੈਂਟ ਜਿਹੜਾ ਕੂੜੇ ਦਾ ਢੇਰ ਲੱਗਾ ਹੋਇਆ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਸੀਂ city home news ਤੋਂ। ਅਜਿਹੀਆਂ ਹੋਰ ਅਪਡੇਟਸ ਦੇਖਣ ਦੇ ਲਈ ਬਣੇ ਰਹੋ city home news ਦੇ ਨਾਲ। ਕੈਮਰਾਮੈਨ ਵਿਕਾਸ ਦੇ ਨਾਲ city home.
ਮੈਡਮ, ਕੱਲ ਤੁਸੀਂ ਸਟੋਰੀ ਕੀਤੀ ਆ, ਇਸ ਤਰ੍ਹਾਂ ਹੈ ਵੀ ਮੈਂ ਤੇਰਾਂ ਟਿੱਪਰ ਉੱਥੋਂ ਚੁਕਵਾ ਤੇ ਹੁਣ ਇਸ ਵੇਲੇ ਜ਼ੀਰੋ ਜ਼ੀਰੋ ਹੋ ਚੁੱਕਾ ਹੈ।
ਹਾਂਜੀ। ਅੱਛਾ।
ਚਾਰ ਟਿੱਪਰ ਚੁਕਾਏ ਸੀ ਸ਼ੁੱਕਰਵਾਰ, ਚਾਰ ਐਤਵਾਰ, ਪੰਜ ਟਿੱਪਰ ਕੱਲ ਚੁਕਾਏ ਆ।
ਅੱਛਾ।
ਕੱਲ ਸਾਢੇ ਪੰਜ ਛੇ ਵਜੇ ਦੇ ਆਸ-ਪਾਸ ਉਹ ਜ਼ੀਰੋ ਜ਼ੀਰੋ ਹੋ ਚੁੱਕਾ ਇੱਕ ਵਾਰੀ, ਤੇ ਤੁਸੀਂ ਬੇਸ਼ੱਕ ਵਿਜ਼ਿਟ ਕਰਨਾ ਕੱਲ।
ਹਾਂ। ਮੈਂ ਕੱਲ ਵੀਡੀਓ ਕੀਤੀ ਹੈ, ਉਦੋਂ ਢੇਰ ਲੱਗਾ ਹੋਇਆ ਸੀ ਔਰ ਲੰਬੜਦਾਰ ਨੇ ਬਾਅਦ 'ਚ ਮੈਨੂੰ ਫੋਨ।
ਮੈਡਮ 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 ਗੱਲ ਸੁਣੋ, ਦੀਵਾਲੀ ਆ, ਸਾਨੂੰ ਪੜ੍ਹਾਇਆ ਜਾਂਦਾ ਬਚਪਨ ਤੋਂ ਵੀ ਦੀਵਾਲੀ ਤੇ ਭਗਵਾਨ ਰਾਮ ਜੀ ਆਏ ਸੀ, ਲੋਕਾਂ ਨੇ ਦੀਏ ਜਗਾਏ ਸੀ, ਘਰ ਦੀਆਂ ਸਫਾਈਆਂ ਕੀਤੀਆਂ ਸੀ।
ਜੀ।
ਸਾਰੀ ਦੁਨੀਆ ਸਫਾਈਆਂ ਕਰਦੀ ਆ, ਲੋਕਾਂ ਦੇ ਕੋਲ ਕੋਈ ਜਗ੍ਹਾ ਨਹੀਂ ਹੈ ਸਿੱਟਣ ਨੂੰ।
ਜੀ। ਅੱਛਾ।
ਔਰ ਸਰਕਾਰ ਨੂੰ ਵੀ ਚਾਹੀਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਐਸਾ ਪੁਆਇੰਟ ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਅਨਾਉਂਸ ਕੀਤਾ ਜਾਵੇ ਹਰ ਕੰਸਟੀਚੁਐਂਸੀ 'ਚ, ਵੀ ਜਿਹਦੇ ਤੇ ਕੀ ਹੈ ਅਸੀਂ ਇਸ ਚੀਜ਼ ਨੂੰ ਕਵਰ ਕਰ ਸਕੀਏ ਵੀ ਹਾਂ ਭਾਵੇਂ ਦੀਵਾਲੀ ਤੋਂ ਹਫ਼ਤੇ ਬਾਅਦ, ਚਾਰ ਦਿਨ ਬਾਅਦ ਚੱਕਿਆ ਜਾਵੇ।
ਜੀ। ਸਰ ਸਰ ਫੈਸਟੀਵਲ ਲੰਘਣ ਤੋਂ ਬਹੁਤ ਟਾਈਮ ਹੋ ਗਿਆ, ਇਹ ਤਾਂ ਪਰਮਾਨੈਂਟ ਕੂੜੇ ਦਾ ਅੱਡਾ ਬਣ ਗਿਆ।
ਹੁਣ
ਆਹ ਸਾਹਮਣੇ ਕਾਲਜ ਹੈ, ਸਾਨੂੰ ਵੀ ਪਤਾ ਸਾਹਮਣੇ ਕੁੜੀਆਂ ਦਾ ਕਾਲਜ ਹੈ, ਸਾਹਮਣੇ ਮੰਦਿਰ ਹੈ, ਗੁੱਗਾ ਮੇੜੀ ਦਾ ਮੰਦਿਰ ਵੀ ਬਣਿਆ, ਰਿਹਾਇਸ਼ੀ ਇਲਾਕਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਉੱਥੇ ਮੱਛੀ ਮੱਖੀ ਮੱਛਰ ਜਿਹੜੇ ਉੱਥੇ ਰਹਿੰਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ।
ਮੈਡਮ ਹੈ ਹਾਂ ਓਕੇ। ਅੱਛਾ, ਤੁਸੀਂ ਐਸ ਡੀ ਪੀ ਕਾਲਜ ਦੀ ਗੱਲ ਕਰ ਰਹੇ ਹੋ?
ਹਾਂਜੀ।
ਅੱਛਾ ਅੱਛਾ, ਮੈਂ ਐਕਚੁਅਲੀ ਡੰਪ ਦੀ ਗੱਲ ਕਰ ਰਿਹਾ ਸੀ ਜਿਹੜਾ ਸ਼ਮਸ਼ਾਨ ਘਾਟ ਦੇ ਨਾਲ।
ਜੀ, ਵੀ ਭਰੇ ਪਏ, ਡੰਪ ਵੀ ਭਰੇ ਪਏ ਜੀ ਸਾਰੇ।
ਓਕੇ, ਨਾ ਡੰਪ ਸਾਰੇ ਕਲੀਅਰ ਆ ਮੈਡਮ, ਤੁਸੀਂ ਵਿਜ਼ਿਟ ਕਰੋ ਜਾ ਕੇ ਦੇਖੋ ਇੱਕ ਵਾਰੀ। ਤੁਹਾਡੇ ਕੋਲ ਕੱਲ੍ਹ ਤੱਕ ਦੀ ਸਟੋਰੀ ਹੈ, ਕੱਲ੍ਹ ਹੀ ਕਲੀਅਰ ਹੋ ਗਏ ਸੀ ਸਾਰੇ ਉਹ।
ਹੂੰ। ਨਹੀਂ ਤੇ ਫਿਰ ਐਸ ਡੀ ਪੀ ਕਾਲਜ ਜਿਹੜਾ ਰਿਹਾਇਸ਼ੀ ਏਰੀਆ, ਇਹਦਾ ਕੀ ਕਰੀਏ ਫਿਰ?
ਜੇ ਇਹ ਤਾਂ ਹੁਣ ਮੇਰੀ ਗੱਲ ਸੁਣੋ ਮੈਡਮ, ਇਹ ਮੁਹੱਲੇ ਵਾਲੇ ਲੋਕ ਜ਼ਿਆਦਾਤਰ ਸਿੱਟਦੇ ਆ, ਅਸੀਂ ਬੜੀ ਵਾਰੀ ਸਮਝਾ ਚੁੱਕੇ ਹਾਂ।
ਹਾਂ। ਜੀ।
ਔਰ ਹੋਜਰੀਆਂ ਵਾਲੇ, ਦੁਕਾਨਾਂ ਵਾਲੇ, ਚਾਹੇ ਉਹ ਗਾਂਧੀ ਨਗਰ ਦੇ, ਚਾਹੇ ਕੁਛ ਏਰੀਆ ਦੇ, ਸ਼ਿਵਪੁਰੀ ਰੋਡ ਦੇ, ਇਹ ਵੀ ਸਾਰੇ ਸਿੱਟ ਕੇ ਜਾਂਦੇ ਆ। ਅਸੀਂ ਬੜੀ ਵਾਰੀ ਸਮਝਾ ਚੁੱਕੇ, ਕਈ ਬੰਦਿਆਂ ਨੂੰ ਫੜਿਆ ਵੀ ਆ।
ਸਰ ਉੱਥੇ ਬੇਸ਼ੱਕ ਵੀ ਅਗਰ ਚਲੋ ਮੰਨ ਲਓ ਮੰਨ ਲਓ ਉੱਥੇ ਰਿਹਾਇਸ਼ੀ ਲੋਕ ਸਿੱਟਦੇ ਆ ਤੇ ਉੱਥੇ ਵੱਡੇ ਡਸਟਬਿਨ ਹੋਣੇ ਚਾਹੀਦੇ ਨਾ, ਤਾਂ ਜੋ ਟਾਈਮ ਸਿਰ ਕਲੀਅਰ ਕੀਤੇ ਜਾਣ।
ਔਰ ਮਹੱਲੇ ਸੁਣੋ ਮੈਂ ਮੇਰੀ ਹਾਂ ਨੋ ਮੈਡਮ, ਐਕਚੁਅਲੀ ਡੇਲੀ ਕਲੀਅਰ ਹੋ ਜਾਂਦਾ। ਕਿਸੇ ਵੇਲੇ ਜਦੋਂ ਸ਼ੁੱਕਰ ਸ਼ਨੀਵਾਰ ਦੀ ਛੁੱਟੀ ਆ ਜਾਂਦੀ ਨਾ, ਉਸ ਵੇਲੇ ਮੰਡੇ ਨੂੰ ਜ਼ਿਆਦਾ ਹੋ ਜਾਂਦਾ, ਅਦਰਵਾਈਜ਼ ਤਾਂ ਇੱਥੇ ਕਲੀਅਰ ਹੋ ਜਾਂਦਾ, ਮੰਡੇ ਨੂੰ ਹੀ ਜ਼ਿਆਦਾ ਹੁੰਦਾ ਉਰੇ।
ਹੂੰ।
ਬਾਕੀ ਫਿਰ ਵੀ ਅਸੀਂ ਲੰਬੜਦਾਰ ਨੂੰ ਸੈਨਟਰੀ ਇੰਸਪੈਕਟਰ ਦੀ ਨੌਲੇਜ ਆ, ਅਸੀਂ ਆਲਰੇਡੀ ਸੋਮਵਾਰ ਸਵੇਰੇ ਉਹਨਾਂ ਨੂੰ ਫੋਨ ਕਰ ਦਿੰਦੇ, ਭਾਈ ਕਲੀਅਰ ਕਰੋ ਸਭ ਤੋਂ ਪਹਿਲਾਂ ਉਹ ਪੁਆਇੰਟ।
ਜੀ।
ਔਰ ਸਾਡੇ ਵੱਲੋਂ ਹਮੇਸ਼ਾ ਕੋਸ਼ਿਸ਼ ਇਹੀ ਰਹਿੰਦੀ ਆ ਵੀ ਕੋਈ ਕੂੜਾ ਨਾ ਹੀ ਰਵੇ, ਤੇ ਸਾਨੂੰ ਲੋਕ ਥੋੜ੍ਹਾ ਜਿਹਾ ਕੋਆਪਰੇਟ ਕਰ ਲੈਣ, ਪੰਜਾਹ ਸੌ ਰੁਪਇਆ ਮਹੀਨਾ ਦੇਣ ਲੱਗ ਜਾਣ, ਤਾਂ ਮੈਂ ਸਮਝਦਾ ਵੀ ਇਹ ਸਿਸਟਮ ਸਹੀ ਹੋ ਜਾਊਗਾ।
ਜੀ। ਜੀ।
ਔਰ ਉਹ ਇਸ ਵੇਲੇ ਕਾਰਪੋਰੇਸ਼ਨ ਕੋਲ ਵੀ ਮੇਰੀ ਮੇਅਰ ਮੈਡਮ ਨਾਲ ਹੀ ਪਰਸੋਂ ਗੱਲ ਹੋਈ ਹੈ ਸ਼ਨੀਵਾਰ ਚੌਥ, ਬਈ ਸਾਡੇ ਕੋਲ ਨਾ ਡੋਰ ਟੂ ਡੋਰ ਕੂੜਾ ਕਲੈਕਸ਼ਨ ਦਾ ਕੋਈ ਸਿਸਟਮ ਹੀ ਹੈ ਨਹੀਂ।
ਜੀ। ਜੀ। ਅੱਛਾ।
ਪਹਿਲਾਂ ਏ ਟੂ ਜ਼ੈਡ ਕੰਪਨੀ ਹੁੰਦੀ ਸੀ ਔਰ ਸਾਨੂੰ ਬੜਾ ਸੌਖਾ ਸੀਗਾ, ਗੱਡੀ ਘਰ ਜਾਂਦੀ ਸੀ, ਲੋਕ ਪੁਆਇੰਟ 'ਚ ਪਾ ਦਿੰਦੇ ਸੀ ਕੂੜਾ।
ਅੱਛਾ ਜੀ। ਜੀ।
ਹੁਣ ਦੱਸੋ ਵੀ ਲੋਕ ਜਾਣ ਤੇ ਜਾਣ ਕਿੱਥੇ? ਹੈ ਤੇ ਲੋਕਾਂ ਦੀ ਗਲਤੀ, ਆਪ ਵੀ ਸੁੱਟਦੇ ਆ, ਔਰ ਕੋਈ ਇਹ ਬਾਹਰੋਂ ਤਾਂ ਆਉਂਦਾ ਨਹੀਂ।
ਜੀ।
ਮੈਡਮ ਮੇਰੀ ਗੱਲ ਨਹੀਂ ਸਮਝ ਆ।
ਬਿਲਕੁਲ।
ਕਈ ਵਾਰੀ ਕੰਪੈਕਟਰ ਤੇ ਰਸ਼ ਹੁੰਦਾ, ਜਿਹਦੇ ਕਰਕੇ ਉਹ ਗਲੀ ਦੇ ਕੂੜਾ ਚੱਕਣ ਵਾਲੇ ਰੇਹੜੇ ਵਾਲੇ ਕਈ ਵਾਰੀ ਰੇਹੜਾ ਪਲਟ ਜਾਂਦੇ, ਉਹ ਤਾਂ ਅਸੀਂ ਸਮਝਾਤੇ, ਹੁਣ ਉਹ ਚੀਜ਼ ਖਤਮ ਹੋ ਚੁੱਕੀ ਹੈ।
ਹੂੰ। ਹੂੰ।
ਬਟ ਫਿਰ ਵੀ ਇਹ ਲੋਕਾਂ ਦੇ ਦੁਆਰਾ ਸਿੱਟਿਆ ਜਾ ਰਿਹਾ। ਔਰ ਮੈਂ ਲੋਕਾਂ ਨੂੰ ਅਵੇਅਰ ਵੀ ਕੀਤਾ, ਮੈਂ ਇੱਕ ਅੱਧੇ ਦਿਨ 'ਚ ਇੱਕ ਵੀਡੀਓ ਵੀ ਪਾ ਰਿਹਾ ਆਪਣੇ ਫੇਸਬੁੱਕ I D ਤੇ ਵੀ ਲੋਕਾਂ ਨੂੰ ਅਵੇਅਰ ਕਰਨ ਵਾਸਤੇ। ਅਸੀਂ ਆਲਰੇਡੀ ਤਿੰਨ ਚਾਰ ਵਾਰੀ ਇਹ ਸੈਂਟਰੀ ਇੰਸਪੈਕਟਰ ਨੂੰ ਲੈ ਕੇ ਵੀ ਕਹਿ ਚੁੱਕੇ ਹਾਂ ਮਹੱਲੇ ਵਾਲਿਆਂ ਨੂੰ।
ਜੀ।
ਲੋਕ ਕੁਝ ਅਵੇਅਰ ਹੋਏ ਆ, ਪਹਿਲਾਂ ਜ਼ਿਆਦਾ ਹੁੰਦਾ ਸੀ, ਹੁਣ ਘਟ ਗਿਆ, ਲੇਕਿਨ ਥੋੜਾ ਟਾਈਮ ਲੱਗੇਗਾ ਕੋਈ ਸਾਨੂੰ ਵੀ ਕਾਉਂਸਲਰ ਬਣੇ ਨੂੰ ਜ਼ਿਆਦਾ ਦੇਰ ਨਹੀਂ ਹੋਈ।
ਜੀ।
ਇਹ ਲੋਕਾਂ ਨੂੰ ਪਹਿਲੇ ਦਸ ਪੰਦਰਾਂ ਵੀਹ ਸਾਲ ਤੋਂ ਆਦਤ ਪਈ ਹੋਈ ਆ।
ਜੀ ਜੀ ਸਰ ਸਰ ਪਰ ਤੁਸੀਂ ਏਰੀਏ ਦੇ ਕਾਉਂਸਲਰ ਹੋ, ਤੁਹਾਡਾ ਵਰਜਨ ਲੈਣਾ ਬਣਦਾ ਸੀ, ਇਸ ਲਈ ਕਾਲ।
ਨਹੀਂ ਨਹੀਂ, ਬਿਲਕੁਲ ਬਣਦਾ ਮੈਡਮ, ਮੈਂ ਤਾਂ ਇਸ ਚੀਜ਼ ਦੇ ਬਿਲਕੁਲ ਹੱਕ 'ਚ ਆ ਵੀ ਸਫਾਈ ਰਹਿਣੀ ਚਾਹੀਦੀ ਆ, ਬਿਮਾਰੀਆਂ ਤੋਂ ਦੂਰ ਰਹੇ।
ਜੀ ਜੀ।
ਕੋਈ ਗੱਲ ਨਹੀਂ ਜੀ, ਅਸੀਂ ਅੱਗੇ ਤੋਂ ਅੱਗੇ ਤੋਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਐਂਡ ਤੋਂ ਕੋਈ ਕਮੀ ਨਹੀਂ ਰਹੂਗੀ ਜੀ।
ਸਰ, ਅੱਗੇ ਤੋਂ ਥੋੜ੍ਹਾ ਧਿਆਨ ਰੱਖਿਓ। ਠੀਕ ਹੈ sir, okay sir, thank you.
Thank you madam, thank you.